ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਬਲਜੀਤ ਮੈਂਬਰ ਕੋਠੇ ਮਹਾਂ ਸਿੰਘ ਵਾਲੇ, ਪਿੰਡ ਮਹਿਰਾਜ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਦੇ ਘਰੋਂ ਮਿੱਤਰੋ ਆਪਾਂ ਇੱਕ ਤੁਹਾਨੂੰ ਤੋਕੜ ਗੱਭਣ ਮੱਝ ਦਿਖਾ ਰਹੇ ਹਾਂ। ਵੱਡੇ ਕੱਦ ਕਾਠ ਵਾਲੀ ਆ, ਫੁੱਲ ਬੇਲ ਆ ਤੇ ਸਿੰਗ ਗੋਲ ਆ, ਫੇਸ ਕੁਆਲਿਟੀ ਚੰਗੀ ਆ। ਤੇ ਕਿਹੜਾ ਸੂਆ ਇਹ ਸੂੰਦੀ ਆ ਤੇ ਕਿੰਨਾ ਇਹਦਾ ਦੁੱਧ ਸੀ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਸੋ ਜੇਕਰ ਕਿਸੇ ਭਰਾ ਨੇ ਡੇਅਰੀ ਫਾਰਮ ਦੇ ਵਿੱਚ ਰੱਖਣੀ ਆ ਤਾਂ ਮਿੱਤਰੋ ਬਹੁਤ ਚੰਗੀ ਆ, ਜੈਡ ਬਲੈਕ ਹੈ। ਤੇ ਕਿਹੜੀ ਜਗ੍ਹਾ ਤੋਂ ਬਾਈ ਨੇ ਲਿਆਂਦੀ ਸੀ ਤੇ ਕਿੰਨਾ ਇਹਨੇ ਦੁੱਧ ਕੱਢਿਆ, ਉਹਦੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਫਿਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਮੈਂਬਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਸਿਹਤਾਂ ਜੀ?
ਵਧੀਆ ਜੀ, ਵਧੀਆ।
ਆਪਣਾ ਕੋਠੇ ਹੈਗੇ ਮਹਾਂ ਸਿੰਘ ਵਾਲੇ, ਹਨਾ?
ਕੋਠੇ ਮਹਾਂ ਸਿੰਘ, ਮਹਾਰਾਜ ਪੱਤੀ ਕਰਮਚੰਦ, ਰਾਮਪੁਰੇ ਦੇ ਨਾਲ ਹੈ।
ਠੀਕ ਹੈ, ਰਾਮਪੁਰੇ ਦੇ ਜਮਾ ਨਾਲ ਆ ਹਨਾ ਬੈਠੇ।
ਹਾਂਜੀ।
ਤੇ ਅੱਜ ਆਪਾਂ ਜਿਹੜੀ ਮੱਝ ਦੀ ਗੱਲ ਕਰਦੇ ਆ, ਸੂਆ ਕਿਹੜਾ ਸੂੰਦੀ ਹੈ ਸਹੀ?
ਇਹ ਚੌਥਾ ਸੂਆ ਸੂ ਜੀ।
ਚੌਥਾ ਕਹਿ ਲਈਏ ਕਿ ਪੰਜਵਾਂ ਕਹਿ ਲਈਏ?
ਚੌਥਾ ਪੰਜਵਾਂ ਕਹਿ ਲਓ, ਸਾਨੂੰ ਤਾਂ ਉਦੋਂ ਤੀਜੇ ਕਹਿ ਕੇ ਦਿੱਤੀ ਸੀ। ਇੱਕ ਸੂਆ ਸਾਡੇ ਗੰਗਾ ਨਗਰ ਤੋਂ ਆਈ ਹੈ ਤੇ ਵਧੀਆ ਦੁੱਧ ਦਿੱਤਾ ਹੈ।
ਠੀਕ ਹੈ। ਕਿੰਨਾ ਕੁ ਦੁੱਧ ਕੱਢਿਆ ਨੇ?
ਦੁੱਧ ਦਿੱਤਾ ਇਹਨੇ 16 ਕਿਲੋ ਤੱਕ ਬਾਕੀ ਸੀ।
16 ਕਿਲੋ ਤਾਈਂ।
ਹਾਂਜੀ।
ਠੀਕ ਹੈ। ਕਿੰਨਾ ਚਿਰ ਦਿੱਤਾ ਮੰਨ ਲਾ ਵੀ ਇਹ ਮਤਲਬ ਲੇਟ ਬਣੀ ਲੱਗਦੀ ਆ।
ਦੁੱਧ ਲੇਟ ਬਣੀ ਹੈ ਜੀ, ਹੁਣ ਇਹਨੇ ਸੂਣਾ 11ਵੇਂ ਦੇ ਐਂਡ ਤੇ।
ਠੀਕ ਹੈ, 11ਵੇਂ ਦੇ ਐਂਡ ਤੇ।
ਹਾਂਜੀ
ਠੀਕ ਹੈ। ਮੰਨ ਲਾ ਵੀ 3 3.5 ਮਹੀਨੇ ਪਏ ਆ, 3 ਲਾ ਲਓ, 3.5 ਲਾ ਲਓ, ਹਨਾ।
ਹਾਂਜੀ ਹਾਂਜੀ। 2.5 ਕਿਲੋ ਦੁੱਧ ਹੈ, ਇੱਕ ਟਾਈਮ ਤੇ ਮਿਲਦੀ ਹੈ।
ਹਾਂਜੀ, ਇੱਕ ਟਾਈਮ ਤੇ ਮਿਲਦੀ ਆ, 2.5 ਕਿਲੋ ਦੁੱਧ ਆ।
ਹਾਂਜੀ ਹਾਂਜੀ, 2.5 ਕਿਲੋ।
ਠੀਕ ਹੈ, ਤੋਰ ਕੇ ਜੀ ਆਪਾਂ ਫਿਰ ਸੋ ਐਨ ਤੋਰ ਦਿਓ ਜੀ।
ਹਾਂ, ਤੋਰ ਤੋਰ।
ਵੱਡੇ ਕੱਦ ਕਾਠ ਵਾਲੀ ਮਿੱਤਰੋ, 2.5 ਕਿਲੋ ਦੁੱਧ ਆ। ਬੱਚਾ ਹੈ?
ਨਹੀਂ ਜੀ, ਬੱਚਾ ਹੈ ਨਹੀਂ।
ਬਿਨਾਂ ਬੱਚੇ ਤੋਂ ਹੈ। ਦੁੱਧ ਬਾਈ ਕਹਿੰਦਾ ਵੀ 16 ਲੀਟਰ ਸਾਡੇ ਕੋਲੇ ਕੱਢਿਆ ਵਾ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਵੈਸੇ ਤਸੱਲੀ ਤੁਸੀਂ ਖੁਦ ਕਰ ਸਕਦੇ ਹੋ। ਤੇ ਥਣ ਪਾਸ ਕਰਾਉਂਦੀ ਹੈ। ਤੁਹਾਡੇ ਘਰੇ ਜਾ ਕੇ ਮਿੱਤਰੋ ਕਈ ਵਾਰ ਓਪਰਾ ਥਾਂ ਬਦਲਣ ਨਾਲ ਦੁੱਧ ਘੱਟ ਵੀ ਸਕਦਾ, ਕਿਲੋ ਅੱਧਾ ਕਿਲੋ ਦੁੱਧ ਵੱਧ ਵੀ ਸਕਦੀ ਹੈ, ਕਿਉਂਕਿ ਹੁਣ ਗਾਹਾਂ ਮਿੱਤਰੋ ਛੱਡਣ ਦਾ ਟਾਈਮ ਆ ਗਿਆ। ਮੂਹਰੇ 20 ਦਿਨਾਂ ਤਾਈਂ, ਮਹੀਨੇ ਤਾਈਂ ਇਹ ਡਰਾਈ ਕਰਨ ਦਾ ਟਾਈਮ ਹੈ। ਤੇ ਇੱਕ ਬਾਈ ਦੇ ਘਰੋਂ ਆਹ ਆਪਾਂ ਗਾਂ ਦੀ ਪਾਈ ਸੀ ਵੀਡੀਓ, ਹਨਾ?
ਹਾਂਜੀ।
ਇਹ ਕਿਹੜਾ ਸੂਆ ਹੋ ਗਈ ਸੀ?
ਇਹ ਚੌਥਾ ਸੂਆ ਹੋ ਗਈ ਸੀ ਜੀ, ਸਾਲ ਭੰਨ ਕੇ ਸੂੰਦੀ ਰਹੀ ਹੈ ਬੈਠੀ।
ਠੀਕ ਹੈ,
ਤੇ ਇਹ 2004 ਚ ਵੱਛੀ ਸੀ ਨਿੱਕੀ ਜੀ।
2004 ਚ, ਮੰਨ ਲਾ 21 ਸਾਲ ਦੀ ਹੋ ਗਈ।
ਹਾਂ, ਸਮਝੋ 21 22 ਸਾਲ ਦੀ ਹੋ ਗਈ।
ਬਹੁਤ ਵੀਡੀਓ ਨੂੰ ਪਿਆਰ ਮਿਲਿਆ ਸੀ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਕਹਿੰਦੇ ਥਣ ਮਰ ਜਾਂਦੇ ਐ, ਕੁਛ ਨਹੀਂ ਜੀ, ਹਲੇ ਵੀ 2.5 ਕਿਲੋ ਦੁੱਧ ਦਿੰਦੀ ਹੈ ਇਹ।
ਹਾਂ ਹਾਂ, ਹੁਣ ਕਦੋਂ ਕਦੀ ਸੂਈ ਵੀ ਆ?
ਤੇ 3 3.5 ਸਾਲ ਹੋ ਗਏ ਜੀ।
3 3.5 ਸਾਲ ਹੋ ਗਏ ਸੂਈ ਨੂੰ।
ਹਾਂ, ਆਹ ਵੱਛੀ ਹੈ ਜੀ ਇਹਦੀ, ਆਹ ਇਹ ਸੂਈ ਸੀ, ਇਹ ਲਾ ਲਓ ਕਿੰਨੀ ਹੈ।
ਠੀਕ ਹੈ, ਓਕੇ, ਠੀਕ ਹੈ। ਹਜੇ ਵੀ ਮਤਲਬ 2.5 ਕਿਲੋ ਦੁੱਧ ਦੇਈ ਜਾਂਦੀ ਆ।
ਹਾਂਜੀ ਹਾਂਜੀ, 2.5 ਕਿਲੋ।
ਹਾਂ, ਉਹਦੇ 'ਚ ਆਪਾਂ ਗੱਲ ਕਰਿਆ ਸੀ ਵੀ ਮੰਨ ਲਾ ਸਿੱਟਣੀ ਨਹੀਂ, ਹਨਾ, ਘਰੇ ਦੱਬਣੀ ਆ, ਹਨਾ।
ਨਾ, ਦੱਬਾਂਗੇ ਜੀ।
ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀ, ਹਨਾ, ਬਹੁਤ ਮੰਨ ਲਾ ਵੀਡੀਓ ਨੂੰ ਲੋਕਾਂ ਨੇ।
ਹਾਂਜੀ ਹਾਂਜੀ ਹਾਂਜੀ। ਹੱਕ ਹੀ ਨਹੀਂ ਬਣਦਾ ਜੀ ਉੱਥੇ ਐਵੇਂ ਹੱਡ ਰੋਲਣ ਵਿਚਾਰੀ ਦੇ, ਇੰਨਾ ਦੁੱਧ ਪਿਆ ਹੈ।
ਹਾਂ, ਜਦੋਂ ਜਦੋਂ ਇੰਨਾ ਦੁੱਧ ਪਿਆ, ਹਨਾ।
ਹਾਂ, ਹਫ਼ਤਾ ਪਹਿਲਾਂ ਛੱਡਦੇ ਸੀ ਤੇ ਦੁੱਧ ਦੀਆਂ ਨਦੀਆਂ ਵਹਿੰਦੀਆਂ ਸੀ।
ਠੀਕ ਹੈ, ਓਕੇ। ਹੁਣ ਆਪਾਂ ਮੱਝ ਦੀ ਗੱਲ ਕਰੀਏ, ਹਨਾ।
ਹਾਂਜੀ।
ਮੱਝ ਦਾ ਫਿਰ ਆਪਾਂ ਕੀ ਰੇਟ ਕਰਤਾ ਜੀ ਉਹਦਾ?
ਰੇਟ 87,000 ਹੈ ਜੀ ਬਸ।
87,000 ਹੈ।
ਹਾਂਜੀ ਹਾਂਜੀ।
ਬਿਨਾਂ ਬੱਚੇ ਤੋਂ ਹੈ।
ਹਾਂਜੀ।
6 6.5 ਮਹੀਨਿਆਂ ਦੀ ਗੱਭਣ ਹੈ।
ਹਾਂਜੀ ਹਾਂਜੀ।
ਦੁੱਧ 16 ਲੀਟਰ ਦਿੱਤਾ।
ਹਾਂਜੀ।
ਤੇ ਚੌਥਾ ਜਾਂ ਪੰਜਵਾਂ ਮੰਨ ਲਓ ਆਪਾਂ ਸੂਆ ਲਾ ਲਓ।
ਸੂਆ ਲਾ ਲਓ ਜੀ। Z black.
Z black ਹੈ। ਤੇ ਟੀਕਾ ਕਿਹੜਾ ਲੱਗਿਆ ਵਾ?
ਠੀਕ ਆ।
ਹਾਂਜੀ।
ਆ ਕਿਹੜਾ HLDB।
HLD। ਠੀਕ ਹੈ, ਉਹਦਾ ਸੀਮਨ ਲੱਗਿਆ ਵਾ।
ਹਾਂਜੀ।
ਤੇ ਰੇਟ ਆਪਾਂ ਕਰਤਾ 87,000।
87,000 ਜੀ।
Phone number?
88 378 52004।
ਹਾਂਜੀ। 88378 52004।
ਹਾਂਜੀ।
6 6.5 ਮਹੀਨਿਆਂ ਦੀ ਗੱਭਣ ਹੋ ਗਈ, 2.5 ਕਿਲੋ ਇੱਕ ਟਾਈਮ ਦੁੱਧ ਦਿੰਦੀ ਹੈ ਤੇ ਮੁੱਲ ਹੈਗਾ 87,000।
ਹਾਂਜੀ। ਹਾਂਜੀ। ਹਾਂਜੀ।
ਤੇ ਪਿੰਡ ਹੈਗਾ ਮਹਿਰਾਜ ਕੋਠੇ ਮਹਾਂ ਸਿੰਘ ਵਾਲੇ, ਨੇੜੇ ਰਾਮਪੁਰਾ ਸਾਹਿਬ।
ਰਾਮਪੁਰਾ ਜੋੜੇ ਮੈਂਬਰ।
ਬਲਜੀਤ ਮੈਂਬਰ। ਧੰਨਵਾਦ।